ਅੱਜ ਅਸੀਂ ਤੁਹਾਡੇ ਸਾਹਮਣੇ ਟ੍ਰਾਈਪੋਡ ਦੀ ਅਨਬਾਕਸਿੰਗ ਕਰਨ ਲੱਗੇ ਹਾਂ। Adofy company ਦਾ ਪੈਂਹਠ ਇੰਚ ਦਾ ਇੰਨਾ ਲੰਮਾ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਇਹ ਆ ਜੀ Adofy company ਦਾ ਟ੍ਰਾਈਪੋਡ। ਇਹਦਾ ਹੁਣ ਆਪਾਂ ਡੱਬਾ ਖੋਲ੍ਹ ਕੇ ਤੁਹਾਨੂੰ ਦਿਖਾਉਂਦੇ ਹਾਂ ਇਹਦੀ ਪੈਕਿੰਗ ਕਿਵੇਂ ਦੀ ਆ। ਆਹ ਲਾਇਆ ਇਹਦਾ ਡੱਬਾ, ਆਹ ਮੋਮ ਜਾਮੇ ਵਾਲਾ ਝੱਗਾ। ਬਹੁਤ ਹੀ ਵਧੀਆ ਕੁਆਲਿਟੀ ਪ੍ਰੋਡਕਟ ਆ ਤੇ ਵਧੀਆ ਇਹਦੀ ਪੈਕਿੰਗ ਆ। ਲਓ ਜੀ, ਹੌਲੀ ਹੌਲੀ ਜਿੱਪ ਖੋਲ੍ਹਤੀ ਆ ਤੇ ਆਹ ਇਹਦਾ ਯੂਜ਼ਰ ਮੈਨੂਅਲ, ਜਿਹਦੇ ਤੋਂ ਤੁਸੀਂ ਸਾਰਾ ਹਿਸਾਬ ਕਿਤਾਬ ਲਾ ਸਕਦੇ ਜੀ ਕੀ ਆ ਇਹਦੇ ਵਿੱਚ। ਇਹ ਨਾਲ ਇਹਦੇ ਆ ਮੋਬਾਈਲ ਫਸਾਉਣ ਵਾਲਾ ਵੀ ਕਲਿੱਪ ਜਿਹਾ ਮਿਲਿਆ, ਇਹਦੇ 'ਚ ਫਸਾ ਸਕਦੇ ਤੁਸੀਂ। ਚੂੜੀ ਵਾਲੇ ਨਟ 'ਚ ਫਸਣ ਵਾਲਾ ਪਟਾ ਜਿਹਾ ਵੀ ਆ, ਮਿਨੀ ਬੈਲਟ ਵੀ ਕਹਿ ਸਕਦੇ, ਜਿਹਦੇ ਨਾਲ ਤੁਸੀਂ ਟ੍ਰਾਈਪੋਡ ਨੂੰ ਫੜ ਸਕਦੇ ਹੋ। ਵੇਖ ਲੈ, ਡਿੱਗ ਗਿਆ ਫਿਰ, ਹੱਦ ਆ। ਆਹ ਨਾਲ ਕਾਲੇ ਰੰਗ ਦਾ ਪਾਊਚ ਹੈ ਜਿਹਦੇ 'ਚ ਨਟ ਪੇਚ ਐਕਸਟਰਾ ਦਿੱਤੇ ਆ, ਜੇ ਕੱਲ੍ਹ ਨੂੰ ਕੋਈ ਗਵਾਚ ਜੇ। ਤੇ ਆਹ ਕਰਤਾ ਸਿੱਧਾ, ਇਹ ਇਹਨੂੰ ਹੁਣ ਉਲਟਾ ਕਰਕੇ ਸਿੱਧਾ ਹੋਣਾ ਐ। ਇਹ ਚੱਕ ਆ ਲੈ। ਤਕਰੀਬਨ ਪੈਂਹਠ ਇੰਚ, ਜਾਣੀ ਕਿ ਪੰਜ ਫੁੱਟ ਪੰਜ ਇੰਚ ਦੇ ਕਰੀਬ ਇਹਦੀ ਹਾਈਟ ਆ। ਨਾਲ ਇਹਦੇ ਜੋ ਵੀ ਮੈਨੂਅਲ ਮਿਲੇ ਆ ਵੀ ਇਹਨੂੰ ਕਿਵੇਂ ਤੁਸੀਂ ਖੜ੍ਹਾ ਕਰਨਾ ਆ, ਕਿਵੇਂ ਫਿੱਟ ਕਰਨਾ ਆ, ਸਾਰਾ ਕੁਛ ਇਹਦੇ ਨਾਲ ਦੱਸਿਆ ਗਿਆ। ਟ੍ਰਾਈਪੋਡ ਦੇ ਉੱਤੇ ਆ ਢੁੰਟਰੂ ਜਿਹਾ ਲੱਗਦਾ, ਇਹਨੂੰ ਬਾਲ ਹੈੱਡ ਵਾਲਾ ਕਹਿੰਦੇ ਆ, ਬਾਲ ਵਾਲਾ ਹੈੱਡ, ਜਿਹਦੇ 'ਤੇ ਕੈਮਰਾ ਜਾਂ ਮੋਬਾਈਲ ਲੱਗਣਾ ਵਾ। ਇਹ ਬਾਲ ਹੈੱਡ ਢੁੰਟਰੂ ਬਹੁਤ ਹੀ ਜ਼ਿਆਦਾ ਮਜ਼ਬੂਤ ਅਤੇ ਹੈਵੀ weight ਆ। ਮੇਰੇ ਹਿਸਾਬ ਨਾਲ ਇਹਦਾ ਤਿੰਨ ਸੌ ਗ੍ਰਾਮ ਤੋਂ ਵੱਧ weight ਹੋਣਾ ਵਾ। ਇਹ ਜਗ੍ਹਾ 'ਤੇ ਚੂੜੀ ਕੱਸ ਕੇ ਆ ਬੈਲਟ ਜੀ ਪਟਾ ਜਿਹਾ ਪੈਣਾ ਵਾ, ਇਹ ਮੈਂ ਬਾਅਦ 'ਚੋਂ ਪਾਉਂਦਾ ਵਾ। ਦਸ ਕੇ ਜੀ ਤੱਕ ਇਹ weight strength ਚੱਲ ਸਕਦਾ, ਮਤਲਬ ਦਸ ਕਿਲੋ ਭਾਰ ਇਸ ਟ੍ਰਾਈਪੋਡ 'ਤੇ ਆਪਾਂ ਪਾ ਸਕਦੇ ਹਾਂ। ਟ੍ਰਾਈਪੋਡ ਦੀਆਂ ਸਾਰੀਆਂ ਲੈਗਸ, ਮਤਲਬ ਲੱਤਾਂ, ਚੂੜੀ ਨਾਲ ਖੁੱਲ੍ਹਦੀਆਂ, ਮਤਲਬ ਚੂੜੀ ਢਿੱਲੀ ਕਰੋਗੇ ਤਾਂ ਲੰਬਾ ਹੋ ਜਾਊਗਾ, ਚੂੜੀ ਕੱਸ ਦੋਗੇ ਤਾਂ ਖਲੋਤਾ ਰਹੂਗਾ। ਤਕਰੀਬਨ ਪੰਜ ਫੁੱਟ ਚਾਰ ਇੰਚ ਇਹਦੀ ਹਾਈਟ ਆ। ਨਵੇਂ ਟ੍ਰਾਈਪੋਡ 'ਤੇ ਨਵਾਂ ਕੈਮਰਾ ਫਿੱਟ ਕਰਤਾ ਆਪਾਂ ਪੈਨਾਸੋਨਿਕ ਦਾ ਲੂਮਿਕਸ। ਬਹੁਤ ਜਲਦ ਕੈਮਰੇ ਦੀ ਵੀ ਅਨਬਾਕਸਿੰਗ ਕਰਾਂਗੇ।